हुआ इसके बारे में क्या बताएंगे?
ਹਾਂਜੀ, ਇਹ ਨਵਦੀਪ ਸਿੰਘ ਨਾਮ ਦਾ ਲੜਕਾ ਸੀਗਾ, ਤੇਈ ਕੁ ਸਾਲ ਇਹਦੀ ਉਮਰ ਆ। ਨਵਦੀਪ ਸਿੰਘ ਸਨ of ਇਕੱਤਰ ਸਿੰਘ, ਵਾਸੀ ਪਿੰਡ ਨਾਥਪੁਰਾ, ਥਾਣਾ ਥਾਣਾ ਜ਼ਿਲ੍ਹਾ ਬਠਿੰਡਾ। ਇਹ ਇੱਥੇ ਕੁਛ ਕੁ ਸਮੇਂ ਤੋਂ ਰਹਿ ਰਿਹਾ ਸੀਗਾ। ਇਹਦੀ ਵਾਈਫ ਮਲੇਸ਼ੀਆ ਗਈ ਹੋਈ ਆ ਤੇ ਇਹਨੇ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਆਪਦੇ ਘਰੇ ਫੋਨ ਕਰਿਆ ਕਿ ਮੇਰਾ ਮੇਰਾ ਮਨ ਠੀਕ ਨਹੀਂ ਹੈਗਾ, ਕਿ ਮੈਂ ਤੰਗ ਆ ਆਪਦੀ ਲਾਈਫ ਤੋਂ। ਤੇ ਉਸ ਤੋਂ ਬਾਅਦ ਸਾਨੂੰ ਅੱਜ ਪਤਾ ਲੱਗਿਆ, ਇੱਕ ਸੌ ਬਾਰਾਂ ਤੋਂ ਕਾਲ ਆਈ ਕਿ ਡੈੱਡ ਬੋਡੀ ਲਟਕੀ ਪਈ ਆ। ਅਮ ਸਾਡੇ ਹਿਸਾਬ ਨਾਲ ਹੁਣ ਤੱਕ ਅੱਜ ਤੋਂ ਚਾਰ ਤੋਂ ਪੰਜ ਦਿਨ ਪਹਿਲਾਂ ਇਹਨੇ ਅ, ਫਾਹਾ ਲਿਆ।
तो सर, कोई सुसाइड नोट मिला इसमें?
ਸੁਸਾਈਡ ਨੋਟ ਕੋਈ ਨਹੀਂ ਮਿਲਿਆ ਹੈਗਾ।
कोई नहीं मिला।
ਨਹੀਂ।
तो फाहा जो लिया हुआ पक्के से लिया था सर?
ਹਾਂਜੀ ਹਾਂ।
तो इसके परिवार में कितने बच्चे कितने हैं इसके सर?
इसका एक बेटा है, वो अपने दादा दादी के पास रहता है। इसकी वाइफ मलेशिया।
तो माता पिता इस लड़के से अलग रह रहे हैं?
ਮਾਤਾ ਪਿਤਾ ਇਹਦੇ ਬਠਿੰਡੇ ਰਹਿ ਰਹੇ ਨੇ।
बठिंडे रहे, अकेला यहाँ पे था?
ਹਾਂਜੀ।
ਸੁਸਾਈਡ ਹੀ ਹੈ ਜੀ ਕਿ ਆਪ ਕੁਛ ਹੋਰ ਵੀ ਲੱਗਦਾ?
ਸੁਸਾਈਡ ਆ, ਸੁਸਾਈਡ ਆ, ਕਿਉਂਕਿ ਘਰੇ ਵੀ ਇਹਨੇ ਫੋਨ ਕਰਕੇ ਦੱਸਿਆ ਆਪਦੇ।
ਕੋਈ ਡਾਊਟ ਨਹੀਂ? ਓਕੇ ਓਕੇ ਫਿਰ ਜਾਣਕਾਰੀ ਆਪਾਂ ਨੂੰ ਕਿਵੇਂ ਮਿਲੀ?
ਆਪਾਂ ਨੂੰ ਇੱਕ ਸੌ ਬਾਰਾਂ ਤੇ ਕਾਲ ਆਈ ਹੈ ਜੀ।
ਇੱਕ ਸੌ ਬਾਰਾਂ ਨੇ ਦੱਸਿਆ ਵੀ ਉਹਨਾਂ ਨੂੰ ਜਾਣਕਾਰੀ ਕਿੰਨੀ?
ਉਹਨਾਂ ਨੂੰ ਇਹਦੇ ਨਾਲ ਦੇ ਜੋਮੈਟੋ ਵਾਲਾ ਮੁੰਡਾ ਇਹਦੇ ਘਰੇ ਜਦੋਂ ਦੇਖਣ ਆਇਆ, ਇਹਦੇ ਘਰਦਿਆਂ ਨੇ ਫੋਨ ਕਰਿਆ ਕਿ ਉਹ ਮਿਲ ਨਹੀਂ ਰਿਹਾ, ਉਹਦਾ ਫੋਨ ਬੰਦ ਪਿਆ। ਫਿਰ ਉਹ ਜੋਮੈਟੋ ਵਾਲਾ ਇਹਦੇ ਰੂਮ 'ਚ ਆਇਆ, ਉਹਨੇ ਫਿਰ ਇੱਕ ਸੌ ਬਾਰਾਂ ਤੇ ਕਾਲ ਕਰੀ ਆ।
ਓਕੇ, ਬੋਡੀ ਫਿਰ ਹੈਂਡਓਵਰ ਹੋ ਗਈ ਜਾਂ ਹਜੇ ਕੀ ਹੈ?
ਨਹੀਂ ਨਹੀਂ, ਬੋਡੀ ਜੀ ਮੋਰਚਰੀ 'ਚ ਰਖਾਈ ਆ, ਆਫਟਰ ਪੋਸਟਮਾਰਟਮ ਕੱਲ੍ਹ ਨੂੰ ਇਹਨਾਂ ਨੂੰ ਦੇ ਦਾਂਗੇ।
Okay, thank you.
Zirakpur शहर हादसों का शहर है। यहाँ रोज रोज हर मोड़ मोड़ पे होता है कोई ना कोई ਹਾਦਸਾ। ਸੋ ਲਓ ਜੀ, ਜ਼ੀਰਕਪੁਰ ਸ਼ਹਿਰ ਦੇ ਵਿੱਚ ਅੱਜ ਇੱਕ ਹੋਰ ਨੌਜਵਾਨ ਨੇ ਆਤਮ ਹੱਤਿਆ ਕਰ ਲਈ ਹੈ ਔਰ ਇਹ ਆਤਮ ਹੱਤਿਆ ਹੋਈ ਹੈ ਜੀ ਪੀਰ ਮੁਛੱਲਾ ਦੇ ਵਿੱਚ, ਜਿੱਥੇ ਕਿ ਆਂਢ ਗੁਆਂਢ ਦੇ ਵਿੱਚ ਜਦੋਂ ਮੁਸ਼ਕ ਆਈ ਤਾਂ ਲੋਕਾਂ ਨੂੰ ਪਤਾ ਚੱਲਿਆ ਕਿ ਇੱਥੇ ਇੱਕ ਨੌਜਵਾਨ ਲੜਕੇ ਨੇ ਪੱਖੇ ਦੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਤੇ ਉਸ ਤੋਂ ਬਾਅਦ ਦੇ ਵਿੱਚੋਂ ਦੀ ਪੁਲਿਸ ਨੂੰ ਬੁਲਾਇਆ ਗਿਆ ਔਰ ਪੁਲਿਸ ਦੀ ਸਹਾਇਤਾ ਦੇ ਨਾਲ ਸੇਠੀ ਢਾਬਾ ਦੀ ਐਂਬੂਲੈਂਸ ਨੂੰ ਬੁਲਾਇਆ ਗਿਆ। ਉਸ ਤੋਂ ਬਾਅਦ ਦੇ ਵਿੱਚੋਂ ਦੀ ਬੜੀ ਮੁਸ਼ਕਿਲ ਦੇ ਨਾਲ ਉਸ ਲੜਕੇ ਦੀ ਡੈੱਡ ਬੋਡੀ ਨੂੰ ਉਤਾਰਿਆ ਗਿਆ ਔਰ ਦੇਖਣ ਦੇ ਵਿੱਚ ਉਸ ਲੜਕੇ ਦੀ ਉਮਰ ਲੱਗ ਰਹੀ ਸੀ ਜੀ ਕੋਈ ਪੈਂਤੀ ਕੁ ਸਾਲ। ਔਰ ਬਾਕੀ ਦੀ ਜਾਣਕਾਰੀ ਤੁਹਾਨੂੰ ਪੁਲਿਸ ਸਟੇਸ਼ਨ ਦੇ ਵਿੱਚ ਮਿਲੇਗੀ। ਔਰ ਡੈੱਡ ਬੋਡੀ ਨੂੰ ਇਸ ਵਕਤ ਡੇਰਾਬੱਸੀ ਦੇ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਹੈ। ਹਾਲੇ ਤੱਕ ਉਸ ਲੜਕੇ ਦਾ ਨਾਮ ਪਤਾ ਕੁਝ ਨਹੀਂ ਪਤਾ ਚੱਲਿਆ।